Manjinder Singh Sodhi ਵੱਲੋਂ ਅੱਜ We Are Sodhis book release ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਨਾਲ ਖੁਦ ਸੋਢੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋਢੀ ਸਾਹਿਬ, ਬੁੱਕ ਲਾਂਚ ਕੀਤੀ ਗਈ ਹੈ ਵੀ ਆਰ ਸੋਢੀਜ਼, ਕੀ ਕੁਝ ਬੁੱਕ ਦੇ ਵਿੱਚ?
ਇੱਕ ਸੋਢੀ ਵੰਸ਼ ਚੋਂ ਗੁਰੂ ਲਾਈਨ ਨਾਲ ਜੁੜੇ ਸਾਰੇ ਸੋਢੀ ਸਾਹਿਬਾਨਾਂ ਦਾ ਵੇਰਵਾ ਹੈ, ਜਿਹੜੇ ਕਿ ਗੁਰੂ ਲਾਈਨ ਨਾਲ ਜਾਣੀ ਜੁੜੇ ਸਨ, ਉਹਨਾਂ ਦਾ ਸਾਰੇ ਪਰਿਵਾਰਾਂ ਦਾ ਪਰਿਵਾਰਕ ਮੈਂਬਰ, ਫੈਮਲੀਜ਼ ਇਕੱਠੇ ਕਰਕੇ ਇਸ ਦੇ ਵਿੱਚ ਅੰਕਿਤ ਕੀਤੇ ਹੈ।
ਜੀ ਜੀ ਜੀ।
ਇਹੀ ਸਾਰਾ ਵੇਰਵਾ ਹੈ ਇਹਦੇ 'ਚ।
ਅਗਰ ਅਗਰ ਸੋਢੀ ਪਰਿਵਾਰ ਦੀ ਗੱਲ ਕਰੀਏ ਤਾਂ ਕਾਫੀ ਕੁਝ ਦੇਣਾ ਸਿੱਖ ਧਰਮ ਨੂੰ ਦਿੱਤੀ ਗਈ ਹੈ। ਚੌਥੇ ਗੁਰੂ ਖੁਦ ਸੋਢੀ ਪਾਤਸ਼ਾਹ ਜਿਹੜੇ ਨੇ ਉਹ ਸੀਗੇ।
ਇਹਨਾਂ 'ਚ ਜਿਸ ਤਰ੍ਹਾਂ ਮੈਂ ਇਹਦੇ ਵਿੱਚ ਵੀ ਦੱਸਿਆ ਕਿ ਜਿਹੜੇ ਗੁਰੂ ਰਾਮਦਾਸ ਜੀ ਹੈ, ਇਹ ਸੋਢੀ ਵੰਸ਼ ਦੇ ਸਨ।
ਜੀ ਜੀ
ਇਹ ਇਹਨਾਂ ਤੋਂ ਬਾਅਦ ਗੱਦੀ ਜਿਹੜੀ ਆ ਉਹ ਘਰ ਵਿੱਚ ਰਹੀ ਹੈ ਅਤੇ ਸਾਰੇ ਸੋਢੀ ਸਾਹਿਬਾਨ ਹੀ ਆਏ ਹੈ।
ਜੀ
ਇਹਨਾਂ ਇਹ ਇਹਨਾਂ ਤੋਂ ਚੱਲਦੇ ਜਦੋਂ ਦਸਮ ਗੁਰੂ ਜੀ ਤੱਕ ਆਏ,
ਜੀ
ਉਹਨਾਂ ਦੇ ਜਿਸ ਤਰ੍ਹਾਂ ਵੱਡੇ ਸਾਹਿਬਜ਼ਾਦੇ ਜੰਗ ਵਿੱਚ ਸ਼ਹੀਦ ਹੋ ਗਏ, ਛੋਟੇ ਨੀਹਾਂ ਵਿੱਚ ਚਿਣ ਦਿੱਤੇ ਗਏ, ਵੀ ਜਿਨ੍ਹਾਂ ਨੂੰ ਗੱਦੀ ਮਿਲਦੀ ਸੀ ਉਹ ਸ਼ਹਾਦਤ ਪਾ ਗਏ, ਸਾਰੇ ਸ਼ਹੀਦ ਹੋ ਗਏ ਹਨ।
ਜੀ ਹੂੰ
ਅਤੇ ਉਹਨਾਂ ਨੇ ਆਪਣੇ ਵੱਲੋਂ ਫਿਰ ਜਿਹੜਾ ਗੱਦੀ ਸੀ ਅੱਗੋਂ ਸ਼ਬਦ ਗੁਰੂ ਨੂੰ ਦੇ ਦਿੱਤੀ ਅਤੇ ਖਾਲਸੇ ਨੂੰ ਸ਼ਬਦ ਗੁਰੂ ਦੇ ਲੜ ਲਾ ਦਿੱਤਾ, ਕਿਉਂਕਿ ਉਦੋਂ ਖਾਲਸਾ ਪੰਥ ਦੀ ਸਾਜਨਾ ਵੀ ਹੋ ਚੁੱਕੀ ਸੀ।
ਜੀ
ਬਾਕੀ ਪਰਿਵਾਰ ਜਿਹੜੇ ਦੂਜੀਆਂ ਫੈਮਿਲੀਜ਼ ਦੇ ਸਨ, ਗੁਰੂ ਰਾਮਦਾਸ ਜੀ ਦੇ ਸੁਪੁੱਤਰ ਬਾਬਾ ਪ੍ਰਿਥੀ ਚੰਦ ਜੀ ਹੈਂ, ਵੀ ਇਹਨਾਂ ਦੀ ਬਾਕਾ ਸੂਰਜਮਲ ਜੀ ਦੀ ਵੀ ਹੈਗੀ, ਰਾਮ ਰਾਏ ਜੀ ਦੀ ਵੀ ਹੈਗੀ ਹੈਂ, ਵੀ ਇਹ ਜਿਹੜੇ ਸੋਢੀ ਪਰਿਵਾਰ ਦੇ ਦੂਜੇ ਮੈਂਬਰ ਸਨ, ਜਿਹੜੀ ਉਹਨਾਂ ਦੀ ਔਲਾਦ ਸੀ ਉਹ ਸੋਢੀ ਚੱਲਦੀ ਆਈ। ਅਤੇ ਉਸ ਔਲਾਦ ਦੇ ਵਿੱਚ ਤਾਂ ਕਿ ਹੋਰ ਨਾ ਰਲਾ ਆਵੇ, ਅਤੇ ਮੈਂ ਇਸ ਨੂੰ ਸਾਰੇ ਜਿਹੜੇ ਸੋਢੀ ਵੰਸ਼ ਨਾਲ ਜੁੜੇ ਹੋਏ ਸਾਰੇ ਸੀ ਉਹ ਇਕੱਠੇ ਕਰਕੇ ਪਰਾ ਪਰਿਵਾਰਾਂ ਦਾ ਜਿੱਥੇ ਵੀ ਸੀ ਵੇਰਵਾ ਇਕੱਠਾ ਕੀਤਾ। ਵੇਰਵਾ ਇਕੱਠਾ ਕਰਕੇ ਉਹ ਇਹਦੇ 'ਚ ਜਿਸ ਤਰ੍ਹਾਂ ਇੱਕ ਛਜਰਾ ਨਸਲ ਬਣਾ ਦਿੰਦੇ ਆ, ਮੈਂ ਉਸ ਢੰਗ ਨਾਲ ਉਹਨਾਂ ਨੂੰ ਸਾਰਿਆਂ ਨੂੰ ਤਰਤੀਬ ਨਾਲ ਇੱਥੇ ਲਾ ਦਿੱਤਾ। ਪਰ ਸ਼ਰਤ ਇਹੀ ਸੀ ਕਿ ਉਹ ਸੋਢੀ ਵੰਸ਼ ਦੇ ਉੱਪਰਲੀ ਲਾਈਨ ਨਾਲ ਜੁੜਿਆ ਹੋਇਆ ਹੋਵੇ।
ਉਹੀ ਲਏ ਜਿਹੜੇ ਮੈਂ ਅੱਗੇ ਇੱਕ ਵਾਰੀ ਇਹਦੇ ਇਹਦੇ 'ਚ ਵੀ ਦੱਸਿਆ ਹੈਗਾ। ਜਿਸ ਤਰ੍ਹਾਂ ਹੋਰ ਲਾਈਨਾਂ ਸੀ, ਜਿਸ ਤਰ੍ਹਾਂ ਸੋਢੀ ਕਹਾਉਣ ਲੱਗ ਗਏ ਜਾਂ ਸਾਡੇ ਦੋਹਤੇ ਸੀ ਜਿਹੜੇ ਸਾਡੀ ਜਾਇਦਾਦ ਦੇ ਅਸੀਂ ਵਾਰਸ ਬਣਾਏ, ਵੀ ਉਹ ਸੋਢੀ ਕਹਾਉਣ ਲੱਗ ਗਏ, ਪਰ ਸੋਢੀ ਨਹੀਂ ਸੀ, ਉਹ ਅਸੀਂ ਨਹੀਂ ਇਹਦੇ 'ਚ ਲਏ। ਸਿਰਫ ਸੋਢੀ ਪਰਿਵਾਰ ਹੀ ਜਿਹੜੇ ਗੁਰੂ ਸਾਹਿਬ ਦੀ ਅੰਸ਼ ਨਾਲ ਜੁੜੇ ਹੋਏ ਸਨ, ਉਹੀ ਲਏ।
ਜੇਕਰ ਅ, ਸੋਢੀ ਕਮਿਊਨਿਟੀ ਦੀ ਗੱਲ ਕਰੀਏ ਤਾਂ ਲ- ਅ, ਤਾਂ ਲੱਗਦਾ ਨਹੀਂ ਕਿ ਕਿੰਨੀ ਕੁ ਖੋਜ ਕਰਨੀ ਪਈ ਲੱਭਣ ਦੇ ਲਈ ਸਾਰਾ ਕੁਝ?
ਇਸ ਦੇ ਵਿੱਚ ਦੇਖੋ, ਜਿਹੜਾ ਇੱਕ ਸੰਕੇਤਿਕ ਤੌਰ 'ਤੇ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣਾ ਦਸਮ ਗ੍ਰੰਥ 'ਚ ਵੀ ਲਿਖਿਆ ਹੈ ਅਤੇ ਉਹ ਉਹਨੇ ਵੀ ਆਪਣੇ ਇੱਕ ਹੋਰ ਗ੍ਰੰਥ ਦੇ ਵਿੱਚ ਵੀ ਵਰਣਨ ਕੀਤਾ ਹੋਇਆ ਹੈ, ਬਚਿੱਤਰ ਨਾਟਕ। ਬਚਿੱਤਰ ਨਾਟਕ ਦੇ ਵਿੱਚ ਉਹਦਾ ਸਾਰਾ ਹੀ ਵੇਰਵਾ ਹੈ ਅਤੇ ਇਸ ਕਰਕੇ ਸਾਨੂੰ ਬਾਕੀ ਜਿਹੜੇ ਵੇਰਵੇ ਆ, ਤੁਸੀਂ ਉਹ ਹੋਰ ਧਾਰਮਿਕ ਸਥਾਨਾਂ 'ਤੇ ਜਾਓ, ਜਿਸ ਤਰ੍ਹਾਂ ਹਰਿਦੁਆਰ ਸਾਹਿਬ ਜਾਓ, ਹੋਰ ਕਿਤੇ ਜਾਓ, ਜਿੱਥੇ ਉੱਥੇ ਸਾਡੇ ਸਾਰੇ ਇਹ ਲਿਖਤਾਂ ਮਿਲਦੀਆਂ ਵੀ ਇਹ ਜਿਹੜਾ ਖੋਜ ਕਰਨ 'ਤੇ ਚੱਲੇ ਨਾ, ਉਹ ਉਹ ਇਹਨਾਂ ਥਾਵਾਂ 'ਤੇ ਜਾ ਕੇ ਖੋਜ ਹੋ ਸਕਦੀ ਹੈ।
ਤੁਹਾਨੂੰ ਕਿੰਨਾ ਸਮਾਂ ਲੱਗਿਆ?
ਮੈਨੂੰ ਕੋਈ ਦਸ ਕੇ ਬਾਰਾਂ ਸਾਲ ਲੱਗੇ, ਕਿਉਂਕਿ ਮੈਂ ਇੱਕ ਹਿਸਟਰੀ ਦਾ student C, as a history lecturer retire ਹੋਇਆ ਸੀ। ਮੈਨੂੰ ਕੁਛ ਕਲੈਕਸ਼ਨ ਮਿਲ ਗਈ ਕਿ ਜਿਹੜੀ ਕਿ ਤਰਤੀਬਵਾਰ 'ਚ ਨਹੀਂ ਸੀ। ਫਿਰ ਮੈਂ ਉਹ ਸੋਢੀ ਖਾਨਦਾਨ ਵੀ ਉਹ ਆਪਦੇ ਤੌਰ 'ਤੇ ਛਾਂਟ ਕੇ ਫਿਰ ਅਲੱਗਾ ਕੱਢੇ, ਤਾਂ ਕਿ ਇਹ ਸੋਰਸ ਆਫ ਇਨਫੋਰਮੇਸ਼ਨ ਬਣ ਜੇ ਆਉਣ ਵਾਲੀਆਂ ਨਸਲਾਂ ਵਾਸਤੇ। ਵੀ ਇਸ ਨੂੰ ਇੱਕ ਪਰਮਾਨੈਂਟ ਰੂਪ ਦੇਣ ਵਾਸਤੇ ਮੈਨੂੰ ਇਹ ਉਪਰਾਲਾ ਕਰਨਾ ਪਿਆ। ਬਾਕੀ ਘਰ ਦੇ ਮੈਂਬਰ ਬੱਚੇ ਰਲੇ ਅਤੇ ਅਸੀਂ ਇਹਨੂੰ ਤਰਤੀਬ ਦੇ ਦਿੱਤੀ।
ਜਿਵੇਂ ਇੰਗਲਿਸ਼ ਦੀ ਗੱਲ ਕਰਾਂ, ਇੰਗਲਿਸ਼ ਦੇ ਭਾਸ਼ਾ ਦੇ ਵਿੱਚ ਅੱਜ ਤੁਸੀਂ ਜਿਹੜੀ ਬੁੱਕ ਹੈ ਉਹ ਲੋਕ ਅਰਪਣ ਕੀਤੀ ਆ, ਲੱਗਦਾ ਵੀ ਹੋਰ ਭਾਸ਼ਾ 'ਚ ਵੀ ਲੋਕ ਅਰਪਣ ਕੀਤੀ ਜਾ ਸਕਦੀ ਹੈ?
ਮੈਂ ਸੋਢੀ ਵੰਸ਼ ਪਹਿਲੇ ਪੰਜਾਬੀ ਦੇ ਵਿੱਚ ਬੁੱਕ ਰਿਲੀਜ਼ ਕੀਤੀ ਸੀ ਅਤੇ ਉਹ ਕੁਦਰਤੀ ਜਿਸ ਤਰ੍ਹਾਂ ਮੈਂ ਲਾਇਬ੍ਰੇਰੀਆਂ 'ਚ ਭੇਜੀ, ਉਸ ਵੇਲੇ ਪ੍ਰੈਸ ਬਹੁਤੀ ਨਹੀਂ ਸੀ ਨਾ, ਇਸ ਤਰ੍ਹਾਂ ਸਾਡੀਆਂ ਕਿਤਾਬਾਂ ਛਾਪਦੇ ਸੀ। ਫਿਰ ਮੈਨੂੰ ਤਰਤੀਬ ਵੀ ਕੋਈ ਬਹੁਤੀ ਅੱਛੀ ਨਹੀਂ ਲੱਗੀ ਜਿਹੜੀ ਮੈਂ ਸੀ। ਮੈਂ ਚਾਰ ਨਾਂ ਲੈਂਦਾ ਸੀ, ਇੱਕ ਨਵਾਂ ਐਡ ਕਰਕੇ ਪਿਛਲਾ ਛੱਡ ਦਿੰਦਾ ਸੀ, ਉਹ ਰੈਪੀਟੀਸ਼ਨ ਹੋ ਗਈ। ਉਹਦੇ 'ਚ ਮੇਰੇ ਕੋਲੋਂ ਕੁਝ ਗਲਤੀਆਂ ਵੀ ਰਹੀਆਂ। ਫਿਰ ਸਾਡੇ ਜਸਟਿਸ ਰੁਪਿੰਦਰ ਸਿੰਘ ਸੋਢੀ ਹੈ ਵੀ ਉਹਨਾਂ ਨੇ, ਉਹਨਾਂ ਕੋਲ ਜਦੋਂ ਕਿਤਾਬ ਗਈ, ਉਹ ਮੈਨੂੰ ਕਹਿਣ ਲੱਗੇ ਵੀ ਲੈਂਗੁਏਜ ਚਲੋ ਪੰਜਾਬੀ ਠੀਕ ਹੈ, ਪਰ ਪੰਜਾਬੀ ਅੱਜ ਕੱਲ੍ਹ ਨਾ ਘਟਦੇ ਕਰਮ ਵੱਲ ਹੈ, ਵੀ ਲੋਕ ਇਹ ਪੰਜਾਬੀ ਘੱਟ ਪੜ੍ਹਨਗੇ, ਤੁਸੀਂ ਇਹਨੂੰ ਇੰਗਲਿਸ਼ 'ਚ ਕਰੋ। ਉਹ ਮੈਂ ਹਾਸੇ ਨਾਲ ਵੀ ਕਿਹਾ, ਮੈਂ ਕਿਹਾ ਫਿਰ ਤੁਸੀਂ ਮੇਰੀ ਮਦਦ ਕਰੋਗੇ? ਕਹਿੰਦੇ ਹਾਂ ਕਰਾਂਗੇ। ਉਹ ਮੈਂ ਇਸ ਉਤਸ਼ਾਹ ਨਾਲ ਇਹਨੂੰ ਇੰਗਲਿਸ਼ 'ਚ ਲੈ ਲਿਆ, ਪਰ ਉਹ ਵੱਡੇ ਆਦਮੀ ਆ, ਉਹ ਫਿਰ ਉਹ ਕੰਟੈਕਟ ਨਹੀਂ ਹੋ ਸਕਿਆ। ਫਿਰ ਮੈਂ ਆਪਣੇ ਆਪ ਹੀ ਮਿਹਨਤ ਕੀਤੀ ਕਰਕੇ ਉਸ ਢੰਗ ਨਾਲ ਇਹਨੂੰ ਇੰਗਲਿਸ਼ 'ਚ ਕਰਕੇ ਸਾਰਿਆਂ ਨੂੰ ਕੁਛ ਚੈਪਟਰ ਮੈਂ ਯਾਨੀ ਫੀਚਰਸ ਆਫ ਸੋਢੀਜ਼ ਜਾਂ ਹੋਰ ਚੀਜ਼ਾਂ ਆਪਾਂ ਨੂੰ ਮਤਵਰਨਾ ਲੈਣ, ਜਿਹੜਾ ਬੱਚਾ ਗੋਦ ਲੈਣ ਦੀ, ਇਹ ਚੀਜ਼ਾਂ ਲਿਖ ਕੇ ਫਿਰ ਇਹਨੂੰ ਪੂਰਾ ਕੀਤਾ।
ਇਹ ਕਿਤਾਬ ਦੀ ਗੱਲ ਮੰਨੀਏ ਤਾਂ ਕਿੰਨੇ ਚਿਰਾਂ ਦੇ ਵਿੱਚ ਇਹ ਸੰਪੂਰਨਤਾ ਇਹਦੀ ਹੁੰਦੀ ਹੋਈ ਨਜ਼ਰ ਆਈ?
ਬੜੇ ਸਾਲ ਲੱਗ ਗਏ। ਇੱਕ ਪਹਿਲੀ ਜਿਹੜਾ ਸੀ ਜਿਲਦ ਮੈਂ ਮੇਰੇ ਖਿਆਲ ਦਸ ਨੌ ਦਸ ਗਿਆਰਾਂ ਸਾਲ ਹਜ਼ਾਰ 'ਤੇ ਕੱਢੀ ਸੀ, ਹੁਣ ਵੇਲੇ ਪੱਚੀ ਆ ਗਿਆ। ਇੰਨੇ ਸਾਲ 'ਤੇ ਫਿਰ ਅਸੀਂ ਕਲੈਕਸ਼ਨ ਵਾਲੇ ਲੱਗੇ ਰਹੇ। ਫਿਰ ਸਾਡੇ ਬੇਟਾ ਸੀ ਅਰਨਜੋਤ, ਇਹਨਾਂ ਨੇ ਦੂਸਰੇ ਨਾਲ ਸੰਪਰਕ ਕਰਕੇ ਤੇ ਸਨੈਪਸ ਲਈਆਂ, ਸਨੈਪਸ ਲੈ ਕੇ ਇੱਕ ਨਵੀਂ ਚੀਜ਼ ਐਡ ਕਰਤੀ, ਜਿਹੜੀਆਂ ਉਹਨਾਂ ਦੀ ਰਿਪਿਊਟਡ ਪਰਸਨੈਲਿਟੀ ਸਨ ਵੀ ਉਹਨਾਂ ਨੂੰ ਨਾਲ ਲਾ ਕੇ ਨਾਲ ਇਹਦੇ ਵਿੱਚ ਫੋਟੋਜ਼ ਲਾਤੀਆਂ ਅਤੇ ਇੱਕ ਡਿਫਰੈਂਟ ਚੀਜ਼ ਬਣਾਤੀ।
ਮੈਂ ਕੁਝ ਐਸੀ ਫੋਟੋਜ਼ ਵੀ ਦੇਖੀਆਂ ਨੇ ਜਿਹੜਾ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਦਿਖਾਉਂਦੇ ਹੋਏ ਨਜ਼ਰ ਆਉਣਗੇ ਕਿ ਇਹ ਵੀ ਸਾਡੇ ਸੋਢੀ ਪਰਿਵਾਰ ਦੇ ਪੁਰਵਜ ਸੀਗੇ। ਹਾਲਾਂਕਿ ਜੇਕਰ ਮੇਰੀ ਗੱਲ ਮੰਨੀਏ ਜਾਂ ਕਰ ਜਿਹੜੀ ਹੁਣ ਚੱਲ ਰਹੀ ਹੈ ਜਨਰੇਸ਼ਨ, ਉਹਨੂੰ ਵੀ ਉਹਨਾਂ ਨੂੰ ਵੀ ਨਹੀਂ ਪਤਾ ਕਿ ਇਹ ਸੋਢੀ ਜਨਰੇਸ਼ਨ ਦੇ ਨੇ।
ਇਸੇ ਕਰਕੇ ਇਹੀ ਚੀਜ਼ ਦਾ ਵੀ ਮੇਰੇ ਦਿਮਾਗ 'ਚ ਸੀਗਾ ਵੀ ਜਿਹੜੀਆਂ ਆਪਣੇ ਸਾਨੂੰ ਮੈਂ ਕਈ ਘਰਾਂ ਤੋਂ ਪੁੱਛਦਾ ਵੀ ਤੁਹਾਡੇ ਦਾਦਾ ਜੀ ਦੀ ਫੋਟੋ ਹੈਗੀ, ਉਹ ਕਹਿੰਦੇ ਨਹੀਂ ਜੀ ਹੁਣ ਸਾਡੇ ਕੋਲ ਫੋਟੋ ਤਾਂ ਕੋਈ ਨਹੀਂ। ਹੁਣ ਮੈਂ ਇਹ ਸੋਚਿਆ ਜੇ ਇਸ ਕਿਤਾਬ ਵਿੱਚ ਮੈਂ ਉਹ ਕਿਸੇ ਤਰ੍ਹਾਂ ਨਾਲ ਕਲੈਕਸ਼ਨ ਆ ਜੇ ਅਤੇ ਇਹ ਇੱਕ ਪਰਮਾਨੈਂਟ ਰਿਕਾਰਡ ਬਣ ਜੇ, ਜਦੋਂ ਵੀ ਮਰਜ਼ੀ ਤੁਸੀਂ ਆਪਣੇ ਵੱਡਿਆਂ ਦੀ ਫੋਟੋ ਇੱਥੇ ਲੈ ਕੇ ਦੇਖ ਸਕਦੇ ਹੋ, ਕਿਉਂਕਿ ਸਾਡੇ ਵਿੱਚ ਐਸਾ ਕੋਈ ਸੰਗਠਨ ਨਹੀਂ ਜਿਹੜਾ ਅਸੀਂ ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਸਕੀਏ, ਜਾਂ ਸਾਨੂੰ ਸੁਸਾਇਟੀ ਦੇ ਤੌਰ 'ਤੇ ਜਿੰਨਾ ਸਾਡੀਆਂ ਕੰਟਰੀਬਿਊਸ਼ਨਸ ਹੈ, ਜਿਵੇਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੈ, ਹੋਰ ਸਾਰੇ ਛੋਟੇ ਸਾਹਿਬਜ਼ਾਦਿਆਂ ਦਾ ਨੀਹਾਂ ਚਿਣੇ ਜਾਣਾ ਹੈਗਾ, ਇਹ ਜਿਹੜੀਆਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਉਹਨਾਂ ਨੂੰ ਵੀ ਨਹੀਂ ਪ੍ਰੀਜ਼ਰਵ ਕੀਤਾ ਗਿਆ। ਵੀ ਇਹਦੇ ਵਿੱਚ ਇਸ ਚੀਜ਼ਾਂ ਬਾਰੇ ਤਾਂ ਮੇਰਾ ਇਹ ਵਿਚਾਰ ਸੀ ਕਿ ਜਿਹੜੀਆਂ ਚੀਜ਼ਾਂ ਸੀ ਓਰੀਜਨਲ ਰਹਿਣੀਆਂ ਚਾਹੀਦੀਆਂ ਸੀ, ਜਿਸ ਤਰ੍ਹਾਂ ਸਰਹੰਦ ਦੇ ਵਿੱਚ ਕੰਧਾਂ 'ਚ ਚਿਣੇ ਗਏ ਸਾਹਿਬਜ਼ਾਦੇ ਸੀ, ਉਹ ਉਸੇ ਤਰ੍ਹਾਂ ਹੀ ਰਹਿਣੇ ਚਾਹੀਦੇ ਸੀ, ਪ੍ਰੀਜ਼ਰਵ ਕਰਨੇ ਚਾਹੀਦੇ ਸੀ। ਵੀ ਹੁਣ ਜੇ ਸਾਡੀਆਂ ਸ਼ਕਲਾਂ ਵੀ ਪ੍ਰੀਜ਼ਰਵ ਨਾ ਹੋਈਆਂ ਤੇ ਸਾਨੂੰ ਭੁੱਲ ਜਾਣਗੇ ਲੋਕ। ਅਤੇ ਜਿਵੇਂ ਵੀ ਜੇ ਆਪਾਂ ਉੱਪਰਲੀਆਂ ਲਾਈਨਾਂ ਲੈ ਲਈਏ, ਉਹ ਕਹਿਣਗੇ ਰਾਮਚੰਦਰ ਜੀ ਤਾਂ ਇੱਕ ਫਿਜ਼ੀਕਲੀ ਹੋਏ ਹੀ ਨਹੀਂ, ਇੱਕ ਕਰੈਕਟਰ ਹੀ ਨਹੀਂ ਹੋਏ। ਤਾਂ ਲੋਕ ਇਸ ਤਰ੍ਹਾਂ ਦੀਆਂ ਕਥਾਵਾਂ ਅੱਜ ਤੋਂ ਹੋਰ ਚਾਲੀ ਪੰਜਾਹ ਸਾਲ ਬਾਅਦ ਬਣਾਉਣ ਲੱਗ ਜਾਣਗੇ। ਇਸ ਕਰਕੇ ਵੀ ਇਹਨਾਂ ਦਾ ਰਿਕਾਰਡ ਮੇਰੇ ਦਿਮਾਗ ਦੇ ਹਿਸਾਬ ਨਾਲ ਰਹਿਣਾ ਜ਼ਰੂਰੀ ਸੀ, ਤਾਂ ਕਰਕੇ ਮੈਂ ਫੋਟੋ ਲਾਈ।
ਬਿਲਕੁਲ, ਜੇਕਰ ਪੁਰਾਣੀ ਜਨਰੇਸ਼ਨ ਦੀ ਗੱਲ ਮੰਨੀਏ ਤਾਂ ਪੁਰਾਣੀ ਜਨਰੇਸ਼ਨ ਨੂੰ ਤਾਂ ਪਤਾ ਕਿ ਸੋਢੀ ਦੇ ਪੂਰਵਜ ਜਿਹੜੇ ਕੌਣ ਸੀ, ਤੇ ਨਵੀਂ ਜਨਰੇਸ਼ਨ ਨੂੰ ਕਿਤੇ ਨਾ ਕਿਤੇ ਨਹੀਂ ਪਤਾ, ਜਿਸ ਦੇ ਵਿੱਚ ਇਹ ਸਾਰਾ ਸਮੇਟ ਕੇ ਇੱਕ ਕਿਤਾਬ ਦੇ ਵਿੱਚ ਸੋਢੀ ਪਰਿਵਾਰ ਵੱਲੋਂ, ਮਨਜਿੰਦਰ ਸਿੰਘ ਸੋਢੀ ਵੱਲੋਂ ਦਿਖਾਇਆ ਗਿਆ। ਤਾਂ ਹੁਣ ਇਹ ਕਿਤਾਬ ਜਿਹੜੀ ਹੈ ਉਹ ਆਉਣ ਵਾਲੀ ਜਨਰੇਸ਼ਨ ਨੂੰ ਵੀ ਦੱਸਦੀ ਹੋਈ ਨਜ਼ਰ ਆਏਗੀ ਕਿ ਸੋਢੀ ਪਰਿਵਾਰ ਵੱਲੋਂ ਕਿੰਨਾ ਕੁ ਸਿੱਖੀਜ਼ਮ ਵਿੱਚ ਯੋਗਦਾਨ ਜਿਹੜਾ ਉਹ ਦਿੱਤਾ ਗਿਆ। ਵੀ ਆਰ ਸੋਢੀਜ਼ ਕਿਤਾਬ ਜਿਹੜੀ ਹੈ ਅੱਜ ਲੋਕ ਅਰਪਣ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਹੋ ਚੁੱਕੀ ਹੈ।
ਫੋਰਥ ਗੁਰੂ ਤੋਂ ਲੈ ਕੇ ਟੈਂਥ ਗੁਰੂ ਸਾਰੇ ਹੀ ਸੋਢੀ ਪਰਿਵਾਰ ਤੋਂ ਹੋਏ।
ਬੈਠਾ ਸੋਢੀ ਪਾਤਸ਼ਾਹ ਗੁਰੂ ਰਾਮਦਾਸ ਕਹਾਵੇ। ਸਾਡਾ ਬੰਸ, ਸਾਡੀ ਸ਼ੁਰੂਆਤ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹੀ, ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ ਵਰਗੀ ਇੱਕ ਪਵਿੱਤਰ ਜਗ੍ਹਾ, ਜਿੱਥੇ ਅੱਜ ਕੋਈ ਵੀ ਦੁਨੀਆ ਦਾ ਪੰਜਾਬੀ, ਸਿੱਖ ਜਾਂ ਹੋਰ ਜਿਹੜੇ ਸੱਜਣ, ਮੈਂ ਤਾਂ ਇੱਕ ਦਿਨ ਹੈਰਾਨ ਹੋ ਗਿਆ, ਜਹਾਜ਼ 'ਚ ਬੈਠਾ ਸੀ ਤੇ ਮੈਂ ਉਸ ਜਹਾਜ਼ 'ਚ ਨਿਗਾਹ ਮਾਰੀ, ਦਿੱਲੀ ਜਾ ਰਿਹਾ ਸੀ ਅੰਮ੍ਰਿਤਸਰ ਤੋਂ, ਤੇ ਸਰਦਾਰ ਸਾਹਿਬ ਉਸ ਦੇ ਵਿੱਚ ਕੋਈ ਵੀ ਸਰਦਾਰ ਨਹੀਂ ਸੀ ਜਹਾਜ਼ 'ਚ, ਸਾਰੇ ਹੀ ਦੂਜੇ ਸੂਬਿਆਂ ਤੋਂ ਆਏ ਹੋਏ ਸੀ। ਮੇਰੇ ਨਾਲ ਇੱਕ ਬਜ਼ੁਰਗ ਬੈਠੇ ਸੀਗੇ, ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਜੀ ਮੈਂ ਹੈਦਰਾਬਾਦ ਤੋਂ ਆਇਆ। ਕਹਿਣ ਦਾ ਮਤਲਬ ਕਿ ਇੰਨੀ ਮਾਨਤਾ ਔਰ ਇੰਨੀ ਲੋਕਾਂ 'ਚ ਭਾਵਨਾ ਹੈ ਇਸ ਪਵਿੱਤਰ ਸਥਾਨ ਨੂੰ ਵਿਜ਼ਿਟ ਕਰਨ ਦੀ ਕਿ ਸਿਰਫ ਪੰਜਾਬੀ ਨਹੀਂ, ਦੁਨੀਆ ਦੇ ਹਰ ਕੋਨੇ ਤੋਂ ਲੋਕ ਇੱਥੇ ਆਉਂਦੇ। ਗੱਦੀ ਪਰਿਵਾਰ 'ਚ ਰਵੇ, ਗੁਰਗੱਦੀ ਉਹ ਪਰਿਵਾਰ 'ਚ ਤਾਂ ਰਹੀ, ਲੇਕਿਨ ਉਦੋਂ ਹੀ ਕਹਿ ਦਿੱਤਾ ਗਿਆ ਸੀਗਾ ਬੀਬੀ ਭਾਨੀ ਜੀ ਨੂੰ ਕਿ ਜਦੋਂ ਗੁਰਗੱਦੀ ਦੀ ਇਹ ਗੱਲ ਹੋਈ ਵੀ ਪਰਿਵਾਰ 'ਚ ਰਹੇ, ਤੇ ਉਹਨਾਂ ਨੇ ਕਿਹਾ ਸੀ ਪਰਿਵਾਰ 'ਚ ਤਾਂ ਰਹੇਗੀ ਲੇਕਿਨ ਸੈਕਰੀਫਾਈਸ ਬਹੁਤ ਕਰਨੀਆਂ ਪੈਣਗੀਆਂ। ਔਰ ਤੁਸੀਂ ਦੇਖ ਲਓ ਕਿ ਚੌਥੇ ਪਾਤਸ਼ਾਹੀ ਤੋਂ ਲੈ ਕੇ ਉਦੋਂ ਬਾਅਦ ਗੁਰੂ ਅਰਜਨ ਦੇਵ ਸਾਹਿਬ ਤੇ ਅਖੀਰ ਜਿੱਥੇ ਚਾਰੇ ਸਾਹਿਬਜ਼ਾਦੇ ਦੋ ਲੜਾਈ ਸ਼ਹੀਦ ਹੋ ਗਏ, ਦੋ ਦੀਵਾਰ ਚੁਣੇ ਗਏ, ਸ਼ਹਾਦਤਾਂ ਹੀ ਹੋਈਆਂ। ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਦਿੱਤਾ ਹਿੰਦ ਦੀ ਚਾਦਰ, ਹਿੰਦ ਕੌਮ ਦੀ ਰੱਖਿਆ ਵਾਸਤੇ। ਅਸੀਂ ਉਸ ਪਰਿਵਾਰ ਦਾ ਇੱਕ ਛੋਟਾ ਜਿਹਾ ਮੋਲੀਕਿਊਲ ਆ, ਉਹਦਾ ਹਿੱਸਾ, ਔਰ ਫਖਰ ਵੀ ਹੈ। ਔਰ ਅਸੀਂ ਚਾਹੁੰਦੇ ਵੀ ਹਾਂ ਕਿ ਆਉਣ ਵਾਲੀ ਜਨਰੇਸ਼ਨ ਜਾਂ ਜਿਹੜੇ ਸਾਡੇ ਪਰਿਵਾਰ ਤੋਂ ਲੋਕ ਨੇ, ਉਹ ਆਪਣੇ ਜ਼ਿਹਨ 'ਚ ਇਸ ਚੀਜ਼ ਦਾ ਇੱਕ ਉਸ ਖਾਨਦਾਨ ਦੀ ਕਦਰ ਰੱਖਣ, ਉਸ ਬੰਸ ਦੀ ਕਦਰ ਰੱਖਣ ਕਿ ਜਿਹਨੂੰ ਅੱਜ ਸਰਦਾਰ ਸਾਹਿਬ ਨੇ ਇਸ ਪੁਸਤਕ ਦੇ ਵਿੱਚ ਸਜਾਇਆ।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ Ajit Web ਟੀਵੀ।
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।